ਸਿਆਣੇ ਕਹਿੰਦੇ, ਲੱਜ ਵੜਿੰਦਾ ਅੰਦਰ ਵੜਿਆ, ਮੂਰਖ ਕਹਿੰਦਾ ਮੈਥੋਂ ਡਰਿਆ। ਬੜੀ ਪੁਰਾਣੀ ਕਹਾਵਤ ਹੈ ਆਪਣੀ। ਤੇ ਉਹ ਮੰਨ ਲਓ ਆਪਣਾ ਇੱਕ ਲੱਜ ਖਾਤਰ, ਇੱਕ ਆਪਣੀ ਅਣਖ ਖਾਤਰ ਉਹਨੇ ਮਤਲਬ ਵੀ ਉੱਤੇ ਚੋਰੀ ਦਾ ਇਲਜ਼ਾਮ ਲੱਗ ਗਿਆ ਸੀਗਾ, ਉਹਨੇ ਆਪਣੀ ਅਣਖ ਖਾਤਰ ਉਹ ਅੰਦਰ ਵੜ ਗਿਆ। ਅੰਦਰ ਵੜ ਕੇ ਉਹਨੇ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਵਾਸਤੇ ਉਹਨੇ ਮੰਨ ਕੇ ਚੱਲੋ ਇੱਕ 65,000 ਪਿੱਛੇ ਦੋਨਾਂ ਭਰਾਵਾਂ ਨੇ ਜ਼ਹਿਰ ਖਾ ਲਿਆ। ਸੋ ਵੀਰੇ, ਜਿਹੜੀ ਮੰਨ ਲਓ ਜਿਹੜੇ ਕਰਕੇ ਇਹ ਹਾਦਸਾ ਹੋਇਆ, ਜਿਹੜੀ ਘਟਨਾ ਵਾਪਰੀ ਏ, ਸੋ ਇਹ ਤੁਹਾਡੇ ਨਾਲ ਉਹਨਾਂ ਨੇ ਸਾਂਝੀ ਕੀਤੀ ਸੀਗੀ?
ਬਾਈ, ਮੇਰੇ ਡੈਡੀ ਨੂੰ ਲੁਧਿਆਣੇ ਗੱਡੀ ਖਾਲੀ ਕਰ ਰਹੇ ਸੀ ਉਹ।
ਠੀਕ ਹੈ ਜੀ।
ਲੁਧਿਆਣੇ ਪੈਸੇ ਚੋਰੀ ਹੋ ਗਏ ਬਾਈ ਜੀ।
ਠੀਕ ਹੈ ਜੀ।
ਮੈਂ ਫੋਨ ਕਰਿਆ ਸਵੇਰੇ 8 ਵਜੇ ਮੇਰੇ ਡੈਡੀ ਨੂੰ।
ਅੱਛਾ।
ਮੈਂ ਕਿਹਾ, ਡੈਡੀ ਕੀ ਗੱਲ ਹੋ ਗਈ, ਕਿਵੇਂ ਆ, ਠੀਕ ਹੈ? ਮੈਂ ਫੋਨ ਲਾਣੇ ਹੀ ਲਾਣੇ ਨੇ, ਦਿਨ 'ਚ 10 ਫੋਨ ਮੈਨੇ ਲਾ ਹੀ ਲੈਣੇ ਨੇ, ਕਿਉਂਕਿ ਮੇਰਾ ਹੋਰ ਕੋਈ ਨਹੀਂ ਹੈਗਾ ਜੀ, ਇਕੱਲਾ ਡੈਡੀ ਡੈਡੀ ਹੈ। ਬਾਈ ਜੀ, ਮੈਨੇ 10 ਫੋਨ ਦਿਨ 'ਚ ਲਾਣੇ ਹੀ ਲਾਣੇ ਨੇ। ਉੱਥੇ ਬਾਈ ਮੈਨੂੰ ਮੇਰੇ ਡੈਡੀ ਨੇ ਕਿਹਾ ਵੀ ਪੈਸੇ ਚੋਰੀ ਹੋ ਗਏ। ਮੇਰੇ ਡੈਡੀ ਨੂੰ ਸਾਰੀ ਜ਼ਿੰਦਗੀ ਹੋ ਗਈ ਬਾਈ ਜੀ ਆਹ ਕੰਮ ਕਰਦੇ ਨੂੰ ਡਰਾਈਵਰੀ, ਕਦੇ 1 ਰੁਪਈਆ ਵੀ ਨਹੀਂ ਘਟਿਆ। ਤੁਸੀਂ ਜੇ ਪਤਾ ਕਰਨਾ ਕਰ ਵੀ ਸਕਦੇ ਹੋ ਲੋਕਾਂ ਤੋਂ, ਕਿਸੇ ਤੋਂ। ਮੇਰੇ ਡੈਡੀ ਨੇ ਇੱਕ ਮਾਲਕ ਦੇ ਕੰਮ ਕਰਦਾ ਸੀ, ਉਹਨਾਂ ਦਾ 5-5 ਲੱਖ, 6-6 ਲੱਖ ਵੀ ਆਂਦਾ ਰਿਹਾ ਬਾਈ ਜੀ, ਕਦੇ 500 ਦਾ ਨੋਟ ਵੀ ਨਹੀਂ ਘਟਿਆ ਹੈਗਾ ਬਾਈ ਜੀ। ਜਦੋਂ 65,000 ਰੁਪਇਆ ਚੋਰੀ ਹੋ ਗਿਆ, ਮੈਨੂੰ ਯਕੀਨ ਹੀ ਨਹੀਂ ਹੋਇਆ ਗੱਲ ਦਾ। ਮੇਰਾ ਡੈਡੀ ਚੌੜ ਕਰ ਰਿਹਾ, ਉਹ ਵੀ ਇਹ ਜੀ, ਉਹ ਵੀ ਪਹਿਲੀ ਵਾਰੀ। ਮੈंने ਕਿਹਾ ਤੁਸੀਂ ਚਾਹ ਪਾਣੀ ਪੀਓ, ਦੁਬਾਰੇ ਦੱਸੋ ਮੈਨੂੰ ਵੀ ਲੱਭ ਜਾਣਗੇ, ਦੇਖੋ। ਜਦੋਂ ਨਹੀਂ ਮਿਲੇ ਬਾਈ ਜੀ, ਫਿਰ ਇੱਥੇ ਪਾਲ ਮਿਸਤਰੀ ਦੀ ਦੁਕਾਨ ਹੈ ਇੱਕ, ਜਿਹਦੀ ਪੁਲਿਸ ਵਾਲਾ ਬਾਈ ਜੀ, ਉਹਨਾਂ ਨੇ ਫੋਨ ਕਰਿਆ ਵੀ ਤੁਸੀਂ ਉਰੇ ਆ ਜਾਓ, ਗੱਡੀ ਹਾਂ, ਗੱਡੀ ਖਾਲੀ ਹੈ, ਲਿਆਓ।
ਪਤਨਾ ਆ ਜਾਓ, ਹੈਂ? ਅੱਛਾ।
ਉਹ ਮੇਰੇ ਡੈਡੀ ਉਹਨਾਂ ਨੂੰ ਐਂ ਲੱਗਦਾ ਸੀ ਬਾਈ ਜੀ ਵੀ ਉਹ ਕਹਿਣਗੇ ਵੀ ਤੁਹਾਡੇ ਨਾਂ ਪੈਸੇ ਪਾ ਦਿੰਦੇ ਆ, ਵੀ ਸਾਡੇ ਤਾਰੀ ਆਇਓ ਹੌਲੀ ਹੌਲੀ, ਜਾਂ ਵੀ ਪੈਸੇ
ਵੀ ਤਨਖਾਹ ਚੋਂ ਕਟਾਈ ਜਾਓ, ਗੇੜਿਆਂ ਚੋਂ ਕਟਾਈ ਜਾਓ।
ਹਾਂ, ਵੀ ਜਾਂ ਉਹ ਕਰ ਦਿਓ, ਜਾਂ ਕਿਸੇ ਪਾਸੋਂ ਸਾਨੂੰ ਹੀਲਾ ਕਰਕੇ ਦਿਓ।
ਵੀ ਟਾਈਮ ਦੇ ਦੇਣਗੇ।
ਹਾਂ ਜੀ, ਹਾਂ। ਅੱਛਾ। ਉਹਨਾਂ ਨੂੰ ਐਂ ਲੱਗਿਆ। ਉਹਨਾਂ ਨੇ ਉਰੇ ਆ ਕੇ ਜੀ ਮੇਰੇ ਡੈਡੀ ਨੂੰ ਕਦੇ ਪਹਿਲਾਂ ਤਾਂ ਮਨਾਈ ਗਏ, ਮਨਾਈ ਗਏ। ਜਦੋਂ ਫਿਰ ਜੇ ਤਾਂ ਹੁਣ ਉਹ ਦੱਸਣ ਜੀ।
ਹਾਂ, ਬਿਲਕੁਲ ਜੀ।
ਦੋਏ ਇਕੱਠੇ ਰਹਿੰਦੇ ਰਹੇ ਨੇ 2 ਸਾਲ ਤੋਂ ਜੀ।
ਅੱਛਾ ਜੀ।
ਮੈਂ ਕਦੇ ਮੇਰੇ ਡੈਡੀ ਨੂੰ ਕੁੱਟਣ ਲੱਗ ਜਿਆ ਕਰਨ ਜੀ, ਉਹ ਪਾਲ ਹਰੀ ਤਿੰਨ ਚਾਰ ਜਾਣੇ ਸੀ ਬਾਈ ਜੀ ਉਹ।
ਪਤਨਾ ਹੀ ਹੈ?
ਹਾਂ ਜੀ, ਹਾਂ।
ਓਕੇ।
ਉਹ ਆਪਦੀ ਉਸੇ ਚ ਵਰਕਸ਼ਾਪ ਚ।
ਵਰਕਸ਼ਾਪ 'ਚ? ਅੱਛਾ।
ਉਹ ਕਦੇ ਮੇਰੇ ਡੈਡੀ ਨੂੰ ਕੁੱਟਿਆ ਕਰਨ ਜੀ, ਕਦੇ ਮੇਰੇ ਚਾਚੇ ਨੂੰ ਕੁੱਟਿਆ ਕਰਨ ਜੀ। ਪੁਲਿਸ ਵਾਲੇ ਸੀ, ਇਸ ਕਰਕੇ ਉਹਨਾਂ ਨੇ ਕੋਈ ਸਿਰ ਤੇ ਕੋਈ ਵੀ ਮਤਲਬ ਇਹੋ ਜਿਹੀ ਸੱਟ ਨਹੀਂ ਮਾਰੀ ਵੀ ਜਿਹਦੇ ਨਾਲ ਕੇਸ ਬਣ ਜੇ।
ਹਾਂ, ਕੇਸ।
ਉਹ ਆਪਦੇ ਹਿਸਾਬ ਨਾਲ ਕੁੱਟਦੇ ਗਏ। ਉਹ ਵੀ ਮੇਰੇ ਡੈਡੀ ਹਰੀ ਸਹਿ ਗਏ ਬਾਈ ਜੀ। ਮੇਰੇ ਚਾਚਾ ਮੇਰਾ, ਮੇਰਾ ਦਾਦਾ ਕਾਲਾ ਤੇ ਮੇਰਾ ਪਾਪਾ ਗੋਰਾ, ਉਹ ਛੁਡਾ ਕੇ ਲਿਆਏ ਉਹਨਾਂ ਨੂੰ, ਫੋਨ ਕਰਿਆ, ਛੁਡਾ ਲਿਆਏ।
ਅੱਛਾ।
ਉਦੋਂ ਬਾਅਦ ਉਹਨਾਂ ਨੇ ਕੁਝ ਨਹੀਂ ਕਿਹਾ। ਜਦੋਂ ਇਹ ਪਹੁੰਚ ਗਏ, ਪੈਸਿਆਂ ਦੀ ਹਾਮੀ ਓਟ ਲਿਆਏ ਬਾਈ। ਜਦੋਂ ਘਰੇ ਆ ਕੇ ਮੇਰਾ ਡੈਡੀ ਕਹਿੰਦਾ, ਕੋਈ ਗੱਲ ਨਹੀਂ ਬਾਈ, ਕਹਿੰਦਾ ਜ਼ਿੰਦਗੀ ਹੈ, ਜੀਵਾਂਗੇ, ਐ ਨਹੀਂ ਕੁਛ ਹੁੰਦਾ, ਵੀ ਬੰਦਿਆਂ ਨਾਲੇ ਬਣਦੇ ਨੇ, ਕਿਉਂਕਿ ਪੰਜਾਬ 'ਚ ਡਰਾਈਵਰਾਂ ਨਾਲ ਕੁਛ ਨਾ ਕੁਛ ਹੁੰਦਾ ਰਹਿੰਦਾ ਜੀ।
ਬਿਲਕੁਲ ਜੀ।
ਇਹ ਕੰਮ ਇਹ ਹੈ ਜੀ ਡਰਾਈਵਰਾਂ ਨਾਲ ਮਾੜੀ ਮੋਟੀ।
ਧਮਕੀਆਂ ਨਹੀਂ ਆਉਣੋਂ ਹਟੀਆਂ ਵੀਰ ਜੀ।
ਫਿਰ ਉਹਨਾਂ ਨੇ ਘਰੇ ਆਉਣ ਤੋਂ ਬਾਅਦ ਜੀ ਅਗਲਾ ਦਿਨ ਚੜ੍ਹਿਆ, ਉਹਨਾਂ ਨੂੰ ਧਮਕੀਆਂ ਆਉਣ ਲੱਗ ਗਈਆਂ ਫੋਨ ਤੇ।
ਜਦੋਂ ਤੇਰੇ ਚਾਚੇ ਤਾਏ ਹੋਰੀਂ ਲੈ ਕੇ ਆਏ ਨੇ, ਉਦੋਂ ਬਾਅਦ ਹੈ?
ਉਦੋਂ ਗੱਲ ਨਿਬੜ ਗਈ ਸੀ।
ਨਿਬੇੜ ਆਏ ਸੀ। ਅੱਛਾ, ਅੱਛਾ।
ਮੇਰੇ ਚਾਚੇ ਤਾਏ ਗੱਲ ਨਿਬੇੜ ਆਏ ਜੀ। ਉਦੋਂ ਅਗਲੇ ਦਿਨ ਵਧੀਆ ਦਿਨ ਚੜ੍ਹਿਆ, ਮੇਰੇ ਡੈਡੀ ਨੇ ਚਾਹ ਪਾਣੀ ਵੀ ਪੀਤਾ ਜੀ। ਮੇਰੇ ਡੈਡੀ ਦੇ ਮਾਲ ਵੀ ਖਾਂਦਾ, ਉਹ ਵੀ ਖਾਧਾ ਉਹਨੇ।
ਫਿਰ ਧਮਕੀਆਂ ਲੱਗੇ ਦੇਣ, ਦਿਨ ਚੜ੍ਹਿਆ 10, 8, 9, 10 ਵਜੇ, ਕਦੇ ਗੋਲੀਆਂ ਦਾ ਪਰਚਾ ਬਾਈ ਜੀ, ਕਦੇ ਚਿੱਟੇ ਦਾ ਪਰਚਾ, ਐਂ ਤੈਨੂੰ ਮਰਵਾ ਦਾਂਗੇ, ਤੈਨੂੰ ਜੇਲ੍ਹ 'ਚ ਭੇਜ ਦਾਂਗੇ, ਐਂ ਕਰੀਏ ਬਾਈ ਜੀ, ਉਹਨੇ ਹੋਰ ਵੀ ਬੰਦੇ ਜੇਲ੍ਹ 'ਚ ਭੇਜੇ ਨੇ। ਬਾਈ ਜੀ, ਇਹੀ ਚੀਜ਼ ਤੋਂ ਤੰਗ ਆ ਕੇ ਉਹਨਾਂ ਨੇ ਆਤਮ ਹੱਤਿਆ ਕਰੀ। ਉਹਨਾਂ ਨੇ ਇੰਨਾ ਤੰਗ ਕਰਿਆ ਬਾਈ ਜੀ, ਉਹਨਾਂ ਨੇ ਸੁਸਾਈਡ ਕਰਨ ਦਾ ਕੰਮ ਹੀ ਫੜ ਲਿਆ ਵੀ ਜੇ ਨਾ ਕਰਾਂਗੇ ਊਂ ਵੀ ਮਾਰ ਦੇਣਗੇ, ਊਂ ਵੀ ਮਰ ਜਾਂਗੇ ਜੀ। ਆਹ ਬੇਨਤੀ ਹੈ ਜੀ।
ਸੋ ਜਿੱਦਾਂ ਆਪਾਂ ਵੀ ਹਨਾ ਵੀ ਸਾਰੇ ਇਨਸਾਨ ਆ, ਔਰ ਕਿੰਨਾ ਦੁੱਖ ਹੈ ਹਨਾ, ਕਿੰਨੇ ਇਹਨਾਂ ਨੇ ਕਿੰਨਾ ਤਸ਼ੱਦਦ ਕੀਤਾ ਹੋਣਾ, ਤੁਸੀਂ ਇੱਕ ਵਾਰ ਸੋਚ ਕੇ ਵੇਖੋ। ਔਰ ਜਿੱਦਾਂ ਬਾਈ ਉਹਨੇ ਸੁਸਾਈਡ ਕੀਤਾ, ਜਿੱਦਾਂ ਭੈਣ ਹੋਰੀ ਕਹਿੰਦੇ ਪਏ ਆ, ਇਸ ਅੰਦਰ ਤੋਂ ਇੱਕ ਤਾਂ ਬਾਈ ਉੱਥੇ ਸੀਗਾ ਔਰ ਦੂਸਰਾ ਵੀਰ ਤੜਫਦਾ ਤੜਫਦਾ ਇੱਥੇ ਆ ਕੇ ਡਿੱਗਿਆ, ਇੱਥੇ ਆ ਜਗ੍ਹਾ ਤੇ।
ਹਾਂ ਜੀ, ਆ ਉਰੇ।
ਆ ਉਰੇ।
ਉਰੇ ਮੇਰੇ ਡੈਡੀ ਨੇ ਗੋਡੇ ਲਾ ਕੇ ਰੋਇਆ ਜੀ ਅੰਦਰੋਂ
ਉਹ ਬੰਦਾ ਭੁੱਬਾ ਮਾਰ ਕੇ ਰੋਇਆ, ਕਹਿੰਦਾ ਵੀ ਮੇਰਾ ਜੇ ਮੈਂ ਸੱਚਾ ਹੋਇਆ ਤੇ ਮੇਰਾ ਸਾਥ ਦੇ ਦਿਓ ਲੋਕੋ, ਔਰ ਜੇ ਮੰਨ ਲਓ ਮੈਂ ਝੂਠਾ ਹੋਇਆ ਤੇ ਮੇਰੇ ਮਤਲਬ ਨਾ ਸਾਡੇ ਚੀਕਾਂ ਮਾਰ ਮਾਰ ਕੇ ਸੁਣਾਇਆ ਉਹਨੇ, ਸਾਰਾ ਆਂਢ ਗੁਆਂਢ ਇਕੱਠਾ ਹੋਇਆ ਇਸੇ ਜਗ੍ਹਾ ਤੇ।
ਸਾਡੇ ਸਾਰੇ ਆਂਢ ਗੁਆਂਢ ਨੂੰ ਚੀਕਾਂ ਮਾਰ ਕੇ ਸੱਦ ਕੇ ਉਹਨਾਂ ਨੇ ਤੇ ਦੱਸਿਆ ਵੀ ਮੇਰਾ ਸਾਥ ਦੇ ਦਿਓ।
ਸੋ ਅੱਜ ਉਹ ਬਾਈ ਦੇ ਆਪਾਂ ਸੱਚ ਦਾ ਸਾਥ ਦਈਏ, ਇਕੱਠੇ ਹੋਈਏ ਆਪਾਂ। ਧਰਨਾ ਚੱਲਦਾ ਪਿਆ, ਠੀਕ ਹੈ, ਔਰ ਜਿਹੜੇ ਵੀਰ ਪਹੁੰਚ ਸਕਦੇ ਪਹੁੰਚੋ, ਔਰ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਵੀ ਇਹਨਾਂ ਦਾ ਜਿਹੜਾ ਸਾਥ ਦਿੱਤਾ ਜਾਏ, ਇਨਸਾਫ ਦਿੱਤਾ ਜਾਏ ਪਰਿਵਾਰ ਨੂੰ। ਪਰਿਵਾਰ ਇਨਸਾਫ ਦੀ ਗੁਹਾਰ ਲਾ ਰਿਹਾ। ਸੋ ਇਹੀ ਬੇਨਤੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।